ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ Novelet ਤਾਰਿਆਂ ਦੀ ਛਾਵੇਂ। ਤਾਰਿਆਂ ਦੀ ਛਾਵੇਂ Novelet ਦੇ ਲੇਖਕ ਨੇ ਧਿਆਨ ਸਿੰਘ ਸ਼ਾਹ ਸਿਕੰਦਰ ਜੀ ਅਤੇ ਇਸ ਨੂੰ ਪਬਲਿਸ਼ ਕੀਤਾ ਹੈ ਸਹਿਜ ਪਬਲੀਕੇਸ਼ਨਸ ਨੇ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ, 1980 ਤੋਂ 1993 ਤੱਕ ਦਾ ਦੌਰ, ਜਿਸ ਨੂੰ punjab ਸੰਕਟ ਦਾ ਦੌਰ ਵੀ ਕਿਹਾ ਜਾਂਦਾ ਹੈ, ਬਹੁਤ ਹੀ ਭਿਆਨਕ ਦੌਰ ਸੀ। ਇਹ Novelet ਉਸ ਸਮੇਂ ਚੱਲੀ ਲਹਿਰ ਅਤੇ ਉਸ ਸਮੇਂ ਦੀਆਂ ਸਿਚੁਏਸ਼ਨਸ ਸਾਹਮਣੇ ਲੈ ਕੇ ਆਉਂਦਾ ਹੈ ਅਤੇ ਇਸ ਦੌਰ ਦੌਰਾਨ ਹੋਏ ਅਨਿਆਏ, ਧੱਕਾਸ਼ਾਹੀ ਅਤੇ ਪੁਲਿਸ ਦੀ ਭੂਮਿਕਾ ਤੋਂ ਵੀ ਪਰਦਾ ਚੁੱਕਦਾ ਹੈ। Novelet ਦੀ ਸ਼ੁਰੂਆਤ ਲੇਖਕ ਨੇ ਮਰ ਚੁੱਕੇ ਇਨਸਾਨ ਦੀ ਰੂਹ ਦੁਆਰਾ ਕਹਾਣੀ ਸੁਣਾਉਣ ਦੇ ਅੰਦਾਜ਼ ਵਿੱਚ ਕੀਤੀ ਹੈ। ਸੋ ਇਹ ਸਾਰੀ ਰਚਨਾ ਇੱਕ ਪਾਤਰ ਦੀ ਸਵੈ ਬਿਆਨੀ ਹੀ ਹੈ। ਇਸ Novelet ਦੇ ਮੁੱਖ ਪਾਤਰ ਦਾ ਨਾਮ ਸੋਹਣਾ ਹੈ, ਜੋ ਕਿ ਸੋਹਣਾ ਸੁਨੱਖਾ ਸਾਬਤ ਸਬੂਤ ਆਪਣੇ ਮਾਪਿਆਂ ਦਾ ਪਲੇਠੀ ਦਾ ਪੁੱਤਰ ਹੈ। ਸੋਹਣੇ ਦਾ ਬਾਪੂ 2.5 ਕਿੱਲਿਆਂ ਦੀ ਖੇਤੀਬਾੜੀ ਦੇ ਕੰਮ ਵਿੱਚ ਰੁੱਝਿਆ ਰਹਿਣ ਵਾਲਾ ਨੇਕ ਬੰਦਾ ਹੈ। ਉਸ ਦੀ ਮਾਂ ਦਾ ਪਿਛੋਕੜ ਕੇਸਾਧਾਰੀ ਹੋਣ ਕਰਕੇ ਉਸਨੇ ਆਪਣੀ ਔਲਾਦ ਨੂੰ ਵੀ ਸਿੱਖੀ ਸਰੂਪ ਦਿੱਤਾ ਹੈ। ਸੋਹਣੇ ਦਾ ਇੱਕ ਛੋਟਾ ਭਰਾ ਵੀ ਹੈ, ਜਿਸ ਦਾ ਨਾਮ ਹੈ ਮੋਹਣਾ ਅਤੇ ਸਭ ਤੋਂ ਛੋਟੀ ਭੈਣ ਪਰਮਜੀਤ। ਸੋਹਣੇ ਦਾ ਕਿਸੇ ਵੀ ਮਾੜੇ ਕੰਮ, ਮਾੜੇ ਬੰਦੇ ਜਾਂ ਮਾੜੀ ਲਹਿਰ ਨਾਲ ਕੋਈ ਸਬੰਧ ਨਹੀਂ ਹੁੰਦਾ। ਉਸ ਦਾ ਕਸੂਰ ਕੇਵਲ ਤੇ ਕੇਵਲ ਸੋਹਣਾ ਸੁਨੱਖਾ ਗੱਭਰੂ ਹੋਣਾ ਹੁੰਦਾ ਹੈ। ਸੋਹਣੇ ਦੀ ਸੋਹਣੀ ਦਿੱਖ ਕੁੜੀਆਂ ਵਿੱਚ ਖਿੱਚ ਦਾ ਕਾਰਨ ਬਣਦੀ ਹੈ। ਉਹਨਾਂ ਦੇ ਪਿੰਡ ਦੀ ਇੱਕ ਕੁੜੀ ਮੁੰਨੀ, ਉਹ ਵੀ ਸੋਹਣੇ ਤੇ ਫਿਦਾ ਸੀ। ਪਰ ਮੁੰਨੀ ਦਾ ਪਿਓ ਰਾਮਾ ਆਪਣੀ ਕੁੜੀ ਨੂੰ ਕਸੂਰਵਾਰ ਦੱਸਣ ਦੀ ਥਾਂ ਪਿੰਡ ਦੇ ਸਰਪੰਚ ਕੋਲ ਸੋਹਣੇ ਤੇ ਝੂਠੀ ਤੋਹਮਤ ਲਾਉਂਦਾ ਹੈ ਕਿ ਇਸ ਮੁੰਡੇ ਨੇ ਤਾਂ ਬੜਾ ਦੁਖੀ ਕੀਤਾ ਹੈ, ਸਾਡੇ ਮੁਹੱਲੇ ਦੀਆਂ ਕੁੜੀਆਂ ਇਹਨੇ ਖਰਾਬ ਕਰ ਦਿੱਤੀਆਂ ਨੇ। ਹਾਲਾਂਕਿ ਮੁੰਨੀ ਅਤੇ ਪਿੰਡ ਦੀਆਂ ਬਾਕੀ ਕੁੜੀਆਂ ਦੀ ਸੋਹਣੇ ਪ੍ਰਤੀ ਇੱਕ ਪਾਸੜ ਖਿੱਚ ਹੁੰਦੀ ਹੈ। ਫਿਰ ਇਸ ਤੋਂ ਬਾਅਦ ਕਿਸ ਤਰ੍ਹਾਂ ਮੁੰਨੀ ਦਾ ਪਿਓ ਰਾਮਾ ਸਰਪੰਚ ਨਾਲ ਮਿਲ ਕੇ ਸੋਹਣੇ ਦਾ ਅੱਤਵਾਦੀਆਂ ਨਾਲ ਜੁੜੇ ਹੋਣ ਦੀ ਝੂਠੀ ਕਹਾਣੀ ਘੜ ਕੇ ਸੋਹਣੇ ਨੂੰ ਫੌਜ ਕੋਲੋਂ ਚੁਕਵਾ ਦਿੰਦਾ ਹੈ ਅਤੇ ਫੌਜ ਵੱਲੋਂ 15 ਦਿਨ ਤੱਕ ਸਖਤ ਪੁੱਛਗਿੱਛ ਕਰਨ ਤੇ ਵੀ ਕੁਝ ਹਾਸਲ ਨਹੀਂ ਹੁੰਦਾ, ਤਾਂ ਉਹ ਸੋਹਣੇ ਨੂੰ ਅੱਧਮਰੀ ਹਾਲਤ ਵਿੱਚ ਉਸ ਦੇ ਘਰ ਦੇ ਬਾਹਰ ਛੱਡ ਜਾਂਦੇ ਹਨ। ਫਿਰ ਘਰਦਿਆਂ ਦੁਆਰਾ ਸੋਹਣੇ ਨੂੰ ਸੰਭਾਲਿਆ ਜਾਂਦਾ ਹੈ, ਪਰ ਖਤਰਾ ਹਰ ਵੇਲੇ ਜਿਉਂ ਦਾ ਤਿਉਂ ਬਣਿਆ ਰਹਿੰਦਾ ਹੈ। ਉਸ ਦਾ ਪਿੰਡ ਵਿੱਚ ਬਾਹਰ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ। ਇਸ ਖਤਰੇ ਤੋਂ ਬਚਾਉਣ ਲਈ ਸੋਹਣੇ ਦੇ ਮਾਪਿਆਂ ਦੁਆਰਾ ਉਸ ਨੂੰ ਬਟਾਲੇ ਫੈਕਟਰੀ ਵਿੱਚ ਕੰਮ ਉੱਪਰ ਭੇਜ ਦਿੱਤਾ ਜਾਂਦਾ ਹੈ। ਫਿਰ ਉੱਥੇ ਉਸ ਦੀ ਮੁਲਾਕਾਤ ਇੱਕ ਸੁੱਖੇ ਨਾਮ ਦੇ ਖਾੜਕੂ ਬੰਦੇ ਨਾਲ ਹੁੰਦੀ ਹੈ ਤੇ ਅੱਗੇ ਸੋਹਣੇ ਦੀ ਜ਼ਿੰਦਗੀ ਬਿਲਕੁਲ ਬਦਲ ਜਾਂਦੀ ਹੈ ਅਤੇ ਉਹ ਨਾ ਚਾਹੁੰਦਾ ਹੋਇਆ ਵੀ ਹਥਿਆਰ ਚੁੱਕਣ ਲਈ ਮਜਬੂਰ ਹੋ ਜਾਂਦਾ ਹੈ।
ਪਾਕਿਸਤਾਨ ਪਹੁੰਚ ਟ੍ਰੇਨਿੰਗ ਵੀ ਲੈਂਦਾ ਹੈ ਅਤੇ ਤਾਰਿਆਂ ਦੀ ਛਾਵੇਂ ਵਾਰਦਾਤਾਂ ਨੂੰ ਅੰਜਾਮ ਵੀ ਦਿੰਦਾ ਹੈ। ਪਰ ਸੋਹਣੇ ਅੰਦਰੋਂ ਇਨਸਾਨ ਨਹੀਂ ਮਰਿਆ ਸੀ, ਉਹ ਤਾਂ ਫਿਰ ਤੋਂ ਸ਼ਰਾਫਤ ਭਰੀ ਜ਼ਿੰਦਗੀ ਜਿਉਣਾ ਚਾਹੁੰਦਾ ਸੀ। ਸੋਹਣੇ ਦਾ ਮੁੱਖ ਧਾਰਾ 'ਚ ਵਾਪਸ ਪਰਤਣਾ, ਨੌਕਰੀ ਕਰਨਾ, ਪਰ ਉਸਦੇ ਅਤੀਤ ਕਾਰਨ ਫਿਰ ਤੋਂ ਬਾਰ-ਬਾਰ ਪੁਲਿਸ ਵੱਲੋਂ ਉਸ ਨੂੰ ਦਬੋਚਣਾ ਤੇ ਘਰਦਿਆਂ ਦੀ ਬਾਰ-ਬਾਰ ਬੇਇੱਜ਼ਤੀ ਕਰਨਾ ਉਸ ਨੂੰ ਮੁੱਖ ਧਾਰਾ ਨੂੰ ਛੱਡ ਕੇ ਫਿਰ ਤੋਂ ਹਥਿਆਰ ਚੁੱਕਣ ਲਈ ਮਜਬੂਰ ਕਰ ਦਿੰਦਾ ਹੈ। ਤੇ ਇਹਨਾਂ ਗਤੀਵਿਧੀਆਂ ਨੂੰ ਅੰਜਾਮ ਦਿੰਦਿਆਂ ਉਹ ਇੱਕ ਦਿਨ ਕਾਹਨੂੰਵਾਨ ਦੇ ਕੋਲ ਇੱਕ ਖੇਤ ਵਿੱਚ ਬੰਬੀ ਤੇ ਨਹਾਉਂਦੇ ਹੋਏ ਪੁਲਿਸ ਐਨਕਾਊਂਟਰ ਵਿੱਚ ਮਾਰਿਆ ਜਾਂਦਾ ਹੈ। ਤਾਰਿਆਂ ਦੀ ਛਾਵੇਂ Novelet ਸਿਰਫ ਇੱਕ ਸੋਹਣੇ ਦੀ ਕਹਾਣੀ ਹੀ ਨਹੀਂ ਪੇਸ਼ ਕਰਦਾ, ਸਗੋਂ ਇਹ ਪੰਜਾਬ ਦੇ ਅਨੇਕਾਂ ਨੌਜਵਾਨਾਂ ਦੀ ਕਹਾਣੀ ਹੈ ਜਿਨ੍ਹਾਂ ਨੇ ਪੰਜਾਬ ਦੀ ਕਾਲੀ ਬੋਲੀ ਰਾਤ ਦੇ ਸੰਤਾਪ ਨੂੰ ਆਪਣੇ ਪਿੰਡੇ ਤੇ ਹੰਢਾਇਆ ਹੈ। ਤਾਰਿਆਂ ਦੀ ਛਾਵੇਂ Novelet ਬਹੁਤ ਹੀ ਖੂਬਸੂਰਤ ਰਚਨਾ ਹੈ। ਪਾਠਕ ਜ਼ਰੂਰ ਇਸ ਨੂੰ ਕੰਸੀਡਰ ਕਰ ਸਕਦੇ ਨੇ। ਅੱਜ ਲਈ ਇਜਾਜ਼ਤ ਦਿਓ, ਮਿਲਦੇ ਹਾਂ ਕਿਸੇ ਹੋਰ ਕਿਤਾਬ ਨਾਲ। ਧੰਨਵਾਦ।